ਪੁਲਿਸ ਏ ਪੁਲਿਸ ਖੜ੍ਹੀ ਹੋਈ ਵੀ, ਗੱਡੀ ਤੇ ਗੱਡੀ ਚੜ੍ਹੀ ਖੜ੍ਹੀ ਪੁਲਿਸ ਦੀ। ਵੈਸੇ ਮੈਚ ਵਧੀਆ ਹੋਣਾ ਤਾ ਕਮਲ ਇੱਥੇ।
ਹਾਂ।
ਪਰ ਪਿਛਲੀ ਵਾਰ ਤਾਂ ਹੋਇਆ ਯਾਰ ਮੈਚ, ਇਸ ਵਾਰ ਪਤਾ ਨਹੀਂ ਕਿਆ ਚੱਕਰ ਪੈ ਗਿਆ। ਲਓ ਜੀ, ਅਸੀਂ ਤਾਂ ਕਹਿੰਦੇ ਨਹਾਤੇ ਧੋਤੇ ਰਹਿ ਗਏ।
ਨਹਾ ਧੋ ਕੇ ਤਿਆਰ ਹੋ ਕੇ
ਹੈਂ, ਨਹਾਤੇ ਧੋਤੇ ਰਹਿ ਗਏ। ਲੋ ਦੇਖੋ ਤਾਂ ਅਸੀਂ ਕੱਢ ਕੇ ਤੇ ਪੂਰੀਆਂ ਟੌਰਾਂ ਵੀ, ਲੈ ਵੀ ਮੈਚ ਲਾਈਵ ਚ ਆਉਂਗੇ ਅਸੀਂ ਵੀ, ਟੀਵੀ ਪਰ ਦੇਖੂਗੇ।
ਹਾਂ, ਲਾਈਵ ਦੇਖ। ਹਾਂ।
ਪਰ ਉਰੇ ਭਾਈ ਕੰਮ ਹੋਰੇ ਹੋ ਗਿਆ ਜਦ ਅਸੀਂ ਪਹੁੰਚੇ। ਪੁਲਿਸ ਏ ਪੁਲਿਸ ਖੜੀ ਉਰੇ ਆਈ ਹੋਈ।
ਕੈਂਸਲ ਹੋ ਗਿਆ ਕੰਮ। ਉਹ ਕੰਮ ਹੋਇਆ ਵੀਰ ਆਪਣੇ ਨਾਲ, ਨਹਾਤੀ ਧੋਤੀ ਰਹਿ ਗਈ।
ਪੂੰਛ ਤੇ ਮੱਖੀ ਬਹਿ ਗਈ, ਵਾਹ।
ਕਹਿੰਦੇ ਵਿਆਹ ਵਿਆਹ ਕਰਦੀ ਰਹੀ, ਵਿਆਹ ਵਾਲੇ ਦਿਨ ਕਰ ਰਹੀ।
ਹਾਂ, ਅੱਜ ਬੰਦੇ ਬਹੁਤ ਹੈਰਾਨ ਹੋਏ ਪਰ ਉਰੇ।
ਹਾਂ, ਇਕੱਠ ਤਾਂ ਦੇਖ ਵੀਰ ਕਿੰਨਾ ਹੋਇਆ ਵਾ।
ਹੋਰ ਹਾਲੇ ਆ ਰਹੇ ਲੋਕ,
ਆ ਜੇ ਆ ਰਹੇ ਆ।
ਹਾਲੇ ਹੋਰ ਸ਼ਾਮ ਤੱਕ ਪਤਾ ਨਹੀਂ ਜੇ ਅਗਲਾ ਕਈ ਵਾਰ ਅੰਦਰ ਵੀ ਫਾਈਨਲ ਦੇਖੂਗੇ ਜਾ ਕੇ।
ਹਾਂ ਵੀ ਫਾਈਨਲ ਦੇਖੂਗੇ।
ਹਾਂ, ਫਾਈਨਲ ਤੱਕ ਬੰਦਾ ਪਹੁੰਚਦਾ।
ਇਹ ਫਾਈਨਲ ਵਾਲੇ ਬਹੁਤ ਆ ਰਹੇ ਆ ਜੇ।
ਤੇ ਪਰ ਭਾਈ ਇੱਥੇ ਕੰਮ ਹੋ ਗਿਆ ਖਰਾਬ, ਜਿੰਨੇ ਮੂੰਹ ਉਨੀਆਂ ਗੱਲਾਂ।
ਹਾਂ।
ਲੋ ਜੀ, ਹੁਣ ਕੱਪੜੇ ਤਾਂ ਪਾਏ ਹੋਏ ਆ, ਕਿਸੇ ਮਾਰਕੀਟ 'ਚ ਗੇੜਾ ਮਾਰ ਚੱਲਦੇ ਸਹੀ ਨਹੀਂ।
ਯਾਰ ਹੋਰ ਕਿਆ
ਆਓ ਹੁਣ ਆਓ, ਤਿਆਰ ਹੋਏ ਵੇ ਤਾਂ ਫਾਇਦਾ ਚੱਕ ਲਈਏ, ਕਿਤੇ ਹੋਰ ਘੁੰਮ ਚੱਲੀਏ।
ਫਾਇਦਾ ਚੱਕੀਏ ਕੋਈ।
ਆਹ ਸਟੇਡੀਅਮ ਤੁਸੀਂ ਦੇਖਦੇ ਹੋਣੇ, ਤੁਸੀਂ ਪਿਛਲੀ ਵੀਡੀਓ 'ਚ ਦੇਖਿਆ ਹੋਣਾ, ਨਗਰ ਕੀਰਤਨ ਦੀ ਸਮਾਪਤੀ ਹੋਈ ਤੀ ਜੀ। ਤੁਸੀਂ ਨਗਰ ਕੀਰਤਨ ਦੇਖਿਆ ਹੋਣਾ, ਕਾਸੀ ਲਿਓਨੇ ਪਿੰਡ ਦਾ ਨਾਂ ਇਹਦਾ, ਕਾਸੀ ਲਿਓਨੇ, ਤੇ ਮਾਨਤੋਵੇ ਜ਼ਿਲ੍ਹੇ ਦਾ ਪਿੰਡ ਆ ਜੀ ਇਹ। ਤੇ ਆਹ ਸਟੇਡੀਅਮ 'ਚ ਫੁੱਟਬਾਲ ਸਟੇਡੀਅਮ ਆ, ਆਹ ਮਗਰਲੇ ਪਾਸੇ ਜਿਹੜਾ ਆਪਣਾ ਦਿਖਦਾ। ਤੇ ਉਰੇ ਮੈਚ ਸੀ ਤੇ ਵਿੱਚ ਦਾ ਬੰਦੇ ਕਹੀ ਜਾਂਦੇ ਅੱਧੇ ਵੀ ਇਹਨਾਂ ਨੇ ਕਲੀ ਕੁਲੀ ਨਹੀਂ ਪਾਉਣ ਦਿੱਤੀ, ਵਿੱਚੇ ਕੋਈ ਕੁਛ ਕਹਿੰਦਾ, ਕੋਈ ਕਹਿੰਦਾ ਵੀ ਵੀਡੀਓ ਪਾਤੀ ਇਹਨਾਂ ਨੇ, ਪਿੱਛੇ ਲੜਾਈ ਹੋ ਗਈ ਤੀ ਉਰੇ ਵੀ ਪੁਲਿਸ ਵਾਲੇ ਨੂੰ ਉਹ ਵੀਡੀਓ ਪਾਤੀ, ਉਹਦੇ ਕਰਕੇ ਨਹੀਂ ਹੋਣ ਦਿੱਤਾ।
ਉਹੀ ਕਹਿੰਦੇ ਵੀਰੇ, ਜਿਹੜੀ ਇੱਥੇ ਲੜਾਈ ਨਹੀਂ ਤੀ ਹੋਈ, ਉਹਦੀ ਵੀ ਦੱਸਦੇ ਕਹਿੰਦੇ ਵੀਡੀਓ ਪਾਤੀ।
ਹੈਂ, ਜਿਹੜੀ ਬੈਰਗਮ ਹੋਈ ਤੀ।
ਹਾਂ, ਬੈਰਗਮੋ ਲੜਾਈ ਹੋਈ ਹੈ ਸਿਰ ਪਾੜੇ।
ਹਾਂ, ਜਿਹੜਾ ਆਪਾਂ ਤੁਸੀਂ ਮੈਚ ਆਪਾਂ ਤੁਸੀਂ ਦੇਖਿਆ ਹੋਣਾ ਪਿਛਲੇ ਉਹਦੀ 'ਚ ਵੀਡੀਓ 'ਚ ਇੱਕ ਬੈਰਗਮ ਦਾ ਕਬੱਡੀ ਮੈਚ, ਉਹਦੇ ਵਿੱਚ ਲੜਾਈ ਹੋ ਗਈ ਸੀ ਜੀ ਉੱਦਣ ਉੱਥੇ।
ਹਾਂ।
ਤੇ ਆਪਾਂ ਤਾਂ ਚਲੋ ਉਹਦੀ ਵੀਡੀਓ ਲਈ ਨਹੀਂ ਹੈ ਵਿੱਚ, ਤੇ ਕਿਸੇ ਨੇ ਉੱਥੇ ਵੀਡੀਓ ਬਣਾ ਕੇ ਪੁਲਿਸ ਵਾਲਿਆਂ ਨੂੰ ਪਾਤੀ ਵੀ ਇਹ ਭਾਈ ਬੰਦੇ ਇਕੱਠੇ ਹੋ ਗਏ ਉਰੇ ਐਂ ਲੜਦੇ ਆ। ਤੇ ਉਹਦੇ ਕਰਕੇ ਉਰੇ ਹੁਣ ਤੁਸੀਂ ਦੇਖਿਆ, ਤੁਹਾਨੂੰ ਮੈਂ ਦਿਖਾਇਆ ਪਿੱਛੇ ਪੁਲਿਸੇ ਪੁਲਿਸ ਹੋਈ ਖੜੀ ਆ, ਆ ਕੇ ਇਹਨਾਂ ਨੇ ਰੋਕਤਾ ਉਰੇ, ਜਾਣੀ ਕਿ ਐਂਟਰ ਨਹੀਂ ਹੋਣ ਦਿੰਦੇ। ਤੇ ਬਾਕੀ ਵਿੱਚੇ ਕਹੀ ਜਾਂਦੇ ਲੋਕ ਵੀ ਪਰਮਿਸ਼ਨ ਨਹੀਂ ਲੱਤੀਆਂ। ਪਰਮਿਸ਼ਨਾਂ ਦਾ ਚੱਕਰ ਹੋਰ ਆ ਜੀ, ਪਰਮਿਸ਼ਨ ਤਾਂ ਬੰਦਾ ਲੈਂਦਾ ਹੀ ਲੈਂਦਾ ਕੰਮ ਨੂੰ। ਉਰੇ ਕਿਹੜੇ ਵੀ ਪਹਿਲੀ ਵਾਰ ਕਰਾਉਣ ਲੱਗੇ ਤੇ ਵੀ ਬੰਦਾ ਭੁੱਲ ਗਿਆ ਪਰਮਿਸ਼ਨ ਲੈਣੀ, ਫਲਾਣੀ ਪਰਮਿਸ਼ਨ ਲੈਣੀ।
ਹਾਂ।
ਹੁਣ ਜਿਹੜੀਆਂ ਪਿਛਲੀ ਵਾਰ ਪਰਮਿਸ਼ਨਾਂ ਲੱਤੀਆਂ ਉਹੀ ਇਸ ਵਾਰ ਲੱਤੀਆਂ ਹੋਣਗੀਆਂ ਇਹਨਾਂ ਨੇ ਪੱਕੀਆਂ।
ਉਹ ਪਰਮਿਸ਼ਨ ਹੁਣ ਇਹਨਾਂ ਨੇ ਕੋਈ ਗੱਲ ਤਾਂ ਰੱਖਣੀ ਓ ਆ ਵੀਰ, ਵੀ ਮਿੱਟੀ ਤਾਂ ਪਾਉਣੀ ਓ ਆ ਗੱਲ ਪਰ।
ਹਾਂ, ਕੋਈ ਕਹਿੰਦਾ ਵੀ ਕਲੀ ਨਹੀਂ ਪਾਉਣ ਦਿੱਤੀ, ਉਹ ਕਹਿੰਦੇ ਚੇਪੀਆਂ ਲਾਓ ਜੀ, ਕਲੀ ਨਹੀਂ ਪਾਉਣੀ ਹੈ ਗਰਾਊਂਡ ਤੇ। ਤੇ ਕੋਈ ਕੁਛ ਕਹਿੰਦਾ।
ਪਿਛਲੇ ਸਾਲ ਵੀ ਤਾਂ ਕਰਾਇਆ ਹੀ ਹੈ, ਉਹ ਵੀ ਤਾਂ ਪਤਾ ਹੀ ਹੋਣਾ ਜਦ ਪਿਛਲੇ ਸਾਲ ਨਾ ਪਹਿਲੀ ਵਾਰ ਕਰਾਉਣ ਲੱਗਿਆ ਤਾਂ ਵੀ ਆ।
ਹਾਂ, ਤੇ ਹੋਰ ਵੀ ਹੋ ਸਕਦਾ ਚੱਕਰ, ਕਿਉਂ ਵੀ ਪਾਰਟੀ ਬਾਜੀ ਦਾ ਕੰਮ ਆ ਇੱਥੇ ਵੀ ਜੀ। ਆਪਣੇ ਲੋਕ ਇੱਧਰ ਆ ਕੇ ਵੀ ਨਹੀਂ ਟਿਕਦੇ ਹੈ, ਇੱਧਰ ਹੀ ਪਾਰਟੀ ਬਾਜੀ ਚੱਲਦੀ ਆ ਆਪਣੇ ਵੀ। ਹੁਣ ਜਿਵੇਂ ਇੱਕ ਪਾਰਟੀ ਮੈਚ ਕਰਾਉਣ ਲੱਗੀ ਹੋਈ ਆ ਟੂਰਨਾਮੈਂਟ, ਦੂਈ ਪਾਰਟੀ ਨੇ ਬਹਾਨੀ ਮਾਰਨੀ ਆ, ਉਹਨਾਂ ਨੇ ਕੁਛ ਨਾ ਕੁਛ ਕਰਤਾ, ਜਾਣੀ ਕਿ ਇਹੀ ਚੀਜ਼ ਹੈ ਨੀ।
ਹਾਂ, ਉਹੀ ਕੰਮ ਹੋਇਆ ਵਾ।
ਹਾਂ।
ਉੱਥੇ ਵੀ
ਤੇ ਚੱਲ ਹੁਣ ਆਪਾਂ ਕੱਪੜੇ ਤਾਂ ਪਾਏ ਹੋਏ ਆ, ਕਿਤੇ ਫਾਇਦੇ ਚੱਕ ਲਈਏ ਤਾਂ ਆਪਾਂ ਹੋਰ ਪਾਸੇ ਵੜ ਜਾਂਦੇ ਆ ਕਿਤੇ। ਚੱਲ ਚੱਲੀਏ।
ਚੱਲ ਘੁੰਮ ਕੇ ਆਉਂਦੇ ਹੋਰ।
ਪੱਕੀ ਗੱਲ ਆ, ਇੱਧਰ ਇਟਾਲੀਅਨ ਲੱਗਿਆ ਸੀ, ਚਿੜੀ ਬੱਲੇ ਦਾ ਮੈਚ ਲੱਗਿਆ ਹੋਇਆ।
ਇਹ ਦੇਖ ਲੈ, ਆਰਾਮ ਨਾਲ ਖੇਡ
ਟੈਨਿਸ ਆ, ਚਿੜੀ ਬੱਲਾ ਨਹੀਂ ਹੈ, ਟੈਨਿਸ ਆ। ਟੈਨਿਸ ਆ, ਟੈਨਿਸ।
ਟੈਨਿਸ।
ਤੇ ਆਹ ਦੇਖ ਲਓ ਵੀ ਗੱਡੀਆਂ ਆਪਣੇ ਬੰਦੇ ਦੀਆਂ ਇਹ ਆ, ਤੇ ਉੱਧਰ ਸਾਰਾ ਉੱਧਰ ਸਟੇਡੀਅਮ ਦੇ ਕੋਲ ਮੂਹਰੇ, ਅੱਧੇ ਕੁ ਅੰਦਰ ਵੀ ਬੰਦ ਆ, ਅੱਧੇ ਅੰਦਰ ਵੀ ਬੰਦ ਕਰੇ ਹੋਏ ਆ, ਅੱਧੇ ਕੁ ਬਾਹਰ ਆ ਜੀ, ਪਤਾ ਨਹੀਂ ਕਿਆ ਚੱਕਰ ਆ।
ਉਹ ਵੀ ਗੱਡੀ, ਉਹ ਪਾਰਕਿੰਗ 'ਚ ਆਪਾਂ ਨੇ ਨਗਰ ਕੀਰਤਨ ਨੂੰ ਖੜ੍ਹਾਈ ਤੇ ਉਹ ਵੀ ਪਾਰਕਿੰਗ 'ਚ ਖੜ੍ਹੀਆਂ ਗੱਡੀਆਂ।
ਹਾਂ, ਉੱਧਰ ਵੀ ਪਾਰਕਿੰਗ ਫੁੱਲ, ਪਰਾਂ ਵਾਲੀ ਪਾਰਕਿੰਗ ਵੀ।
ਜਾ ਰਹੇ ਆ।
ਤੇ ਆਹ ਕੋਲ ਪੈਂਦੀ ਆ ਭਾਈ ਇੱਥੇ ਮੜ੍ਹੀਆਂ।
ਰਾਜਦੂਤ।
ਹੈਂ? ਹਾਂ, ਰਾਜਦੂਤ। ਚੱਲੀਏ?
ਚੱਲ ਵੀਰ।
ਚਲੋ ਚੱਲੀਏ। ਗੱਡੀਆਂ ਧੋ ਲਈਏ, ਗੱਡੀ ਬੜੀ ਗੰਦੀ ਹੋਈ ਵੀ ਆ। ਚੱਲ ਫਿਰ। ਲਓ ਜੀ, ਆਪਾਂ ਤਾਂ ਮੁੜ ਚੱਲੇ, ਮਨਜੀਤ ਨੇ ਹੀ ਪਹਿਲਾਂ ਮੁੜ ਗਏ ਆਪਾਂ ਤੇ। ਤੇ ਆਹ ਬੰਦੇ ਜਿਹੜਾ ਖਾਣਾ ਪੀਣਾ ਲੈ ਕੇ ਆਏ ਤੇ ਕਹਿੰਦੇ ਚੱਲ ਹੁਣ ਮੈਚ ਤਾਂ ਹੈ ਨਹੀਂ, ਖਤਮ ਕਰ ਚੱਲੀਏ ਇੱਥੇ ਹੀ।
ਓਕੇ।
ਹੈਂ?
ਹੁਣ ਲੈ ਕੇ ਤਾਂ ਖਤਮ ਤਾਂ ਕਰਨਾ ਹੀ ਆ।
ਲਓ, ਤੁਹਾਨੂੰ ਮਿਲਦੇ ਹਾਂ ਹੁਣ ਅੱਗੇ ਜਾ ਕੇ, ਬਣਾਉਂਦੇ ਆ ਪ੍ਰੋਗਰਾਮ ਵੀ ਕਿੱਧਰ ਨੂੰ ਚੱਲੀਏ, ਕਿੱਧਰ ਨੂੰ ਚੱਲੀਏ। ਪਹਿਲਾਂ ਆਪਾਂ ਗੱਡੀ 'ਤੇ ਪਾਣੀ ਮਾਰੀਏ ਨੀ।
ਪਹਿਲਾਂ ਗੱਡੀ ਧੋਈਏ ਵੀਰੇ।
ਗੱਡੀ 'ਤੇ ਥੋੜ੍ਹਾ ਪਾਣੀ ਮਾਰ ਕੇ।
ਪਾਣੀ ਜਿਹਾ ਮਾਰ ਕੇ।
ਹਾਂ, ਫਿਰ ਰੈੱਡ ਬੁੱਲ ਵੀ ਫੜਦੇ ਆ, ਮਾੜੇ ਜਿਹੇ ਕਾਇਮ ਜਿਹੇ ਵੀ ਹੁੰਦੇ ਆ।
ਰੈੱਡ ਬੁੱਲ ਪੀ ਕੇ ਨੀਂਦ ਜਿਹੀ ਤਾਰ ਕੇ।
ਹਾਂ। ਲਓ ਜੀ, ਆਪਣੇ ਵਾਂਗ ਆ ਦੇਖੋ ਬੰਦੇ ਮੁੜੇ ਜਾ ਰਹੇ ਆ ਸਾਰੇ।
ਤੁਰ ਕੇ ਪਾਣੀ ਦੇ ਬੋਤਲਾਂ ਚੱਕੀਆਂ ਨਹੀਂ ਗਰਮੀ।
ਇਹ ਜਿਹੜੇ ਲੋਕਲ ਬੰਦੇ ਆ, ਜਾਣੀ ਆਪਾਂ ਤਾਂ ਚਲੋ ਐਡਾ ਤਾਂ ਹੋ ਨਹੀਂ, ਆਪਣਾ ਤਾਂ ਸ਼ਹਿਰ ਹੀ ਪੈਂਦਾ ਆਪਾਂ ਨੂੰ ਤਾਂ, ਮਤਲਬ ਕਿ ਆਪਾਂ ਤਾਂ ਲੋਕਲ ਹੀ ਆ। ਜਿਹੜੇ ਬੰਦੇ ਵਿਚਾਰੇ ਦੂਰ ਤੇ ਆਏ ਉਹਨਾਂ ਵਾਸਤੇ ਔਖਾ ਹੋ ਜਾਣਾ ਨੀ।
ਹਾਂ, ਉਹਨਾਂ ਵਾਸਤੇ ਔਖਾ ਹੋ ਜਾਣਾ ਵੀ ਜਿਹੜੇ ਜ਼ਿਆਦਾ।
ਲਓ ਜੀ, ਐਨਰਜੀ ਡਰਿੰਕ ਲਿਆਏ ਆਪਾਂ, ਰੈੱਡ ਬੁੱਲ ਤਾਂ ਹੈ ਨਹੀਂ ਤਾਂ ਉਹਨਾਂ ਨੇ ਫਰਿੱਜ 'ਚ ਲਾਇਆ ਹੋਇਆ। ਇਹ ਲਿਆਂਦਾ ਆਪਾਂ ਨੇ ਬੋਰਨ ਜਿਹਾ, ਵਧੀਆ ਹੁੰਦਾ ਇਹ ਵੀ।
ਉਹਦੇ ਨਾਲ ਮਿੱਠਾ ਟੇਸਟ।
ਹੈਂ?
ਉਹਦੇ ਨਾਲ ਮਿੱਠਾ।
ਉਹਦੇ ਨਾਲ ਤੇ ਹਾਂ, ਉਹਦੇ ਨਾਲ ਤੇ ਥੋੜ੍ਹਾ ਮਿਠਾਸ ਪਰ ਆ ਇਹ ਰੈੱਡ ਬੁੱਲ ਨਾਲ ਤੇ। ਤੇ ਲਓ, ਇਹਦੇ ਬਾਅਦ ਹੁਣ ਆਪਾਂ ਧੋਣੇ ਆ ਗੱਡੀ ਕਾਇਮ ਜੇ ਹੋ ਕੇ। ਤੇ ਸਾਡੇ ਵਰਗੇ ਵੈਸ਼ਨੂੰ ਬੰਦਿਆਂ ਨੂੰ ਤਾਂ ਆਹੀ ਸਾਡੀ ਤਾਂ ਕਹਾਣੀ ਉਹ ਆ, ਹਨੀ ਦਾਰੂ, ਆਹੀ ਦਾਰੂ, ਜਿਵੇਂ ਕਹਿੰਦੇ ਦਾਰੂ ਜੇ ਪੈਗ ਲਾ ਕੇ ਕਾਇਮ ਹੋਈਏ, ਬਸ ਅਸੀਂ ਬਾਈ ਆਪ ਪੀ ਕੇ ਕਾਇਮ ਹੋ ਜਾਣਾ।
ਆ ਜਾ ਗੱਡੀ
ਤੇ ਧੋਣੇ ਆਪਾਂ ਉਹ
ਗਾੜੀ।
ਹਾਂ, ਉਹ ਭਰਾਵਾ ਕਿੱਥੇ ਲਾਉਣ ਲੱਗਾ ਸੀ, ਚੱਬਾ ਚੜ੍ਹਨਾ ਵੀ ਆ ਫਿਰ।
ਪਹਿਲਾਂ ਉਰੀ ਖੜ੍ਹ ਕੇ, ਹਾਂ, ਇੱਥੇ ਖੜ੍ਹ ਕੇ ਪੀਂਦੇ ਆਪਾਂ ਛਾਵਾਂ ਜੀ 'ਚ। ਪਿੱਛੇ ਨੂੰ ਚੱਲਦੀ ਆ ਜੀ ਸੜਕ ਆਪਣੇ, ਤੇ ਆਹ ਕੋਲ ਆਪਣੇ ਲਵਾਜੋ, ਜਿੱਥੇ ਆਪਾਂ ਗੱਡੀ ਧੋਣੀ ਆ। ਤੇ ਆਹ ਦੇਖੋ, ਤੁਹਾਨੂੰ ਪਿੱਛੇ ਦਿਖਦੀ ਹੋਣੀ ਆ ਲਵਾਜੋ, ਤੇ ਇੱਥੇ ਧੋਣੀ ਜੀ ਆਪਾਂ ਗੱਡੀ।
ਅੱਗੇ ਵੀ ਖਾਲੀ ਹੋ ਪਈ ਆ।
ਹਾਂ, ਤੇ ਆਹ ਸੜਕ ਆ ਜਿਹੜੀ ਕੱਸਦੀ ਆ ਇੱਧਰ ਤੇ ਆਪਣਾ ਮਾਨਤੋਵੇ ਤੋਂ ਬਰੇਸ਼ੀਆ ਨੂੰ ਜਾਂਦੀ ਹੈ ਜੀ। ਆ ਇੱਧਰ ਪਹਿਲਾ ਪਿੰਡ ਜਿੱਧਰ ਨੂੰ ਗੱਡੀ ਜਾਂਦੀ ਆ, ਮੋਤੀ ਕੇਰੀ ਆਉਂਦਾ। ਇਹ ਜਾਣੀ ਲਾਸਟ ਪਿੰਡ ਮਾਨਤੋਵੇ ਦਾ, ਇਹਦੇ ਗਾਹਾਂ ਬਰੇਸ਼ੀਆ ਜ਼ਿਲ੍ਹਾ ਸ਼ੁਰੂ ਹੋ ਜਾਂਦਾ ਜੀ। ਆ ਇੱਧਰ ਕਮਲ ਨੇ ਕਰ ਲਿਆ ਭਾਈ ਹੱਥ ਆ ਕਿੱਥੇ ਲਵਾਈ, ਕਿੱਥੇ ਆਏ ਤਾਂ ਦੇਖ।
ਉਹ ਬੈਲਟ ਪਰ ਲੱਗਾ, ਉੱਥੇ ਹੀ ਹੱਥ ਲੱਗਿਆ ਵੀਰ।
ਇੰਨੀ ਕਾਲੀ ਤਾਂ ਨਹੀਂ ਹੋਊ ਕਮਲ ਬੈਲਟ।
ਹੋਰ ਤਾਂ ਆਪਾਂ ਨੇ ਕਿਤੇ ਹੱਥ ਲਾਈ ਨਹੀਂ।
ਕਮਲ ਕਹਿੰਦਾ ਬੈਲਟ ਤੇ ਹੱਥ ਲੱਗ ਗਿਆ ਮੇਰਾ, ਇੰਨੇ ਕਾਲਾ ਹੋ ਗਿਆ। ਪਰ ਉਹਦੇ ਬਹੁਤ ਬੰਦੇ ਉਤਰਦੇ ਹੋਣਗੇ।
ਤੇ ਫਿਰ ਹੱਥ ਲੱਗਿਆ ਕਿੱਥੇ ਆ?
ਕਿਤੇ ਪੋਲ ਪਾਲ ਨੂੰ ਤਾਂ ਨਹੀਂ ਕਿਸੇ ਨੂੰ ਹੱਥ ਲਾ ਲਿਆ?
ਨਾ।
ਹਾਂ, ਔਰੇ ਪਾਣੀ, ਔਰੇ ਆਉਣੀ, ਪਾਣੀ ਪਿਆ ਹੋਣਾ ਗੱਡੀ 'ਚ।
ਉੱਪਰ ਨੂੰ ਰੱਖ ਦੀ, ਡਿੱਗੀ ਖੁੱਲ੍ਹਣੀ ਆ।
ਹੈਂ? ਨਾ, ਮੂਹਰੇ ਪਿਆ ਪਾਣੀ ਦੀ ਬੋਤਲ ਇੱਕ ਪਈ ਹੋਣੀ, ਦੇਖ। ਹੈਗੀ ਆ। ਆਹੋ, ਪਾਣੀ ਤਾਂ ਮੈਂ ਪੱਕਾ ਰੱਖਦਾ ਗੱਡੀ 'ਚ ਬਾਈ।
ਉਹ ਤਾਂ ਵਧੀਆ ਵੀ ਰੱਖਣਾ ਚਾਹੀਦਾ ਪਾਣੀ ਦਾ ਯਾਰ।
ਹੋਰ, ਹੋਰ।
ਇਹਦਾ ਬੰਦੇ ਨੂੰ ਪਿਆਸ ਵੀ ਲੱਗ ਕੇ ਆਪਣਾ ਪੀ ਲਾ। ਆਪਣਾ ਹੁਣ ਹੱਥ ਦਾ ਕੰਮ ਜਿਹਾ ਹੋ ਗਿਆ।
ਲਓ ਜੀ, ਗੱਡੀ ਆਪਾਂ ਕਰ ਲਈ ਸਾਫ਼, ਧੋ ਲਈ ਤੇ ਸੁਕਾ ਵੀ ਲਈ ਜੀ ਗੱਡੀ ਆਪਾਂ ਨੇ। ਹੋ ਗਈ ਓਕੇ। ਉਹ ਕਮਲ, ਇੱਥੇ ਫੂਕ ਮਾਰ, ਇੱਥੇ ਜਿੱਥੇ ਹੱਥ ਰੱਖਿਆ ਹੋਇਆ, ਜਿਹਦੇ ਪਾਣੀ ਨਿਕਲਦਾ। ਲਓ ਜੀ, ਗੱਡੀ ਹੋ ਗਈ ਆਪਣੀ ਓਕੇ ਤੇ ਛਾਵਾਂ ਮਿਲ ਗਈ ਆਪਾਂ ਨੂੰ ਇੱਥੇ। ਨਹੀਂ ਧੁੱਪ 'ਚ ਖੜ੍ਹਾ ਲੈਂਦੇ, ਫੇਰ ਦਾਗ ਬਣ ਜਾਣੇ ਤੇ ਉੱਪਰ। ਜਾਣੀ ਅਸੀਂ ਪਾਣੀ ਸੁੱਕਣ ਦੇ ਪਹਿਲਾਂ ਪਹਿਲਾਂ ਘੁਮਾ ਤਾ ਦੋਹਾਂ ਨੇ ਕੱਪੜਾ। ਲੈ, ਮਨਜੀਤ ਦਾ ਫੋਨ ਆ ਰਿਹਾ, ਦੇਖੀਏ ਕਿਆ ਕਹਿੰਦਾ। ਉਹ ਵੀ ਪਹਿਲਾਂ ਇੱਥੇ ਤੇ ਮੁੜ ਕੇ ਗਿਆ, ਉਹ ਵੀ ਆਇਆ ਹੋਇਆ ਤਾ, ਨਾਲ ਫੁੱਫੜ ਜੀ ਵੀ ਆਏ ਹੋਏ ਤੇ ਦੇਖਣ ਮੈਚ। ਤੇ ਹੁਣ ਦੇਖਦੇ ਆਂ, ਉਹ ਮੁੜ ਸਾਨੂੰ ਰਸਤੇ 'ਚ ਮਿਲਿਆ ਜਾਂਦੇ ਹੋਏ।
ਬਰਸੀਨ ਗਲ ਜਾਂਦੀ ਸੀ ਇੱਕ ਦਿਨ ਬੰਨੀ ਵੀ।
ਹਾਂ, ਲਓ ਜੀ, ਗੱਡੀ ਲਾ ਤੀ ਆਪਾਂ ਇੱਥੇ ਬਰਸੀਨ ਵਾਲੇ ਖੇਤ 'ਚ। ਆ ਬਰਸੀਨ ਵੱਢੀ ਹੋਈ ਆ, ਇਹਦੇ ਬਣਾਉਣਗੇ, ਇਹਦੇ ਬਾਅਦ 'ਚ ਬਣਾਉਣੀ ਇਹਦੀਆਂ ਗੱਠਾਂ। ਇਹਦੀਆਂ ਉਹ ਗੱਠਾਂ ਬਣਾਉਣੀ, ਲਾ ਲਓ ਵੀ ਇਹਦੇ ਪਰ ਲਿਫਾਫਾ ਨਹੀਂ ਚੜ੍ਹਾਉਣਾ ਇਹਨਾਂ ਨੇ ਬਣਾ ਕੇ ਗੱਠ। ਇਹ ਇੱਦਾਂ ਖੁੱਲ੍ਹੀ ਓ ਬਣਾਉਣੀ ਆ, ਸੁਕਾ ਕੇ ਬਣਾਉਣੀ ਆ ਇਹ ਬਰਸੀਨ ਦੀ ਗੱਠ। ਹਾਂ।
ਜੇ ਗਿੱਲੀ ਦੀ ਉਹ ਬਣਾ ਤੀ ਤਾਂ ਆਪਣੀ ਬਰਸੀਨ ਨਹੀਂ ਦੂਏ ਦਿਨ ਗਲ ਜਾਂਦੀ।
ਹਾਂ, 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 ਹਾਂ।
ਉਹ ਗਲ ਜਾਂਦਾ ਨਾ।
ਲੈ ਆ ਤੂੰ ਤਾਂ ਬਾਈ, ਤੂਤਣੀਆਂ ਲੱਗੀਆਂ ਹੋਈਆਂ ਕਮਲ। ਆਹ ਦੇ ਕਿੰਨੀਆਂ ਕਰੀਆਂ ਹੋਈਆਂ ਹੇਠਾਂ। ਹੈਂ? ਦੇਖ ਕਿੰਨੀਆਂ ਕਰੀਆਂ ਹੋਈਆਂ। ਆਹ ਦੇਖੋ ਜੀ, ਤੂਤਣੀਆਂ ਲੱਗੀਆਂ ਹੋਈਆਂ।
ਇੱਥੇ ਨੇੜੇ ਤੇੜੇ ਘਰ ਹੋਵੇ, ਇਹੋ ਜਿਹੇ ਚ ਬਹਿ ਜਾ।
ਹੈਂ? ਹੋਰ ਪਾਣੀ ਦੇਖ ਲੈ, ਖਾਲ ਦਾ ਸੂਏ ਦਾ ਕਿਆ ਹਨਾ ਨੇਤਰ ਆ। ਪਾਣੀ ਬੜਾ ਸੁੰਨ ਆ ਇਹ, ਬਹੁਤ ਠੰਡਾ ਪਾਣੀ ਆ।
ਬਹੁਤ ਸੁੰਨ ਪਾਣੀ ਆ।
ਲਓ ਜੀ, ਜੇ ਆਪਾਂ ਕਹਣੇ ਪਹੀ, ਆਹ ਪਹੀ ਆ ਜਿਹੜੇ ਆਪਾਂ ਜਾਣਾ ਤਾਂ ਇਹਨੂੰ ਫਾਰਮ ਨੂੰ, ਸਤਾਲੇ ਨੂੰ, ਸਤਾਲਾ ਕਹਿ ਦਿੰਦੇ ਜੀ ਉਰੇ ਫਾਰਮ ਨੂੰ। ਤੇ ਗੱਡੀ ਆਪਣੀ ਜੀ ਜਹੀ ਧੋਤੀ ਹੋਈ ਨਾ, ਇੱਕੋ ਬਰਾਬਰ ਹੋ ਜਾਣੀ ਤੀ ਦੁਬਾਰਾ, ਉਹਦੇ ਕਰਕੇ ਗੱਡੀ ਲਾਤੀ ਆਪਾਂ ਉਰੇ ਸਾਈਡ ਪਰ। ਤੇ ਹੁਣ ਆਪਾਂ ਚੱਲੇ ਜੀ ਤੁਰ ਕੇ ਦੁੱਧ ਲੈਣ। ਹਵਾ ਬਹੁਤ ਸੋਹਣੀ ਚੱਲਦੀ ਅੱਜ, ਮੈਚ 'ਚ ਜੀ ਲੱਗਣਾ ਤਾ ਉੱਥੇ, ਹੈਂ?
ਨਜ਼ਾਰਾ ਬਹੁਤ ਹੋਊਗਾ।
ਹਾਂ। ਲੈ ਹੁਣ ਆਪਾਂ ਨੂੰ ਬੰਦਾ ਮਿਲ ਜਵੇ ਉਹ।
ਅੱਜ ਆ ਵੀ ਆਪਾਂ ਸਾਜਰੇ।
ਹਾਂ।
4:15।
4:15 ਹੋਏ ਆ।
4 ਕੁ ਵਜੇ ਹੁੰਦਾ ਉਹ।
ਹੈਂ?
4 ਵਜੇ ਹੁੰਦਾ ਉਹ।
ਹਾਂ, 4 ਕੁ ਵਜੇ ਆ ਜਾਂਦਾ।
ਹਾਂ, 4 ਵਜੇ ਆਉਂਦਾ ਵਾ। ਜਿੱਦਣ ਦਾ ਬੁੜ੍ਹਾ ਬਿਮਾਰ ਹੋਇਆ, ਉਹਦੇ ਕਰਕੇ ਕਹਿੰਦਾ ਸਾਜਰੇ ਪਤਾ ਨਹੀਂ ਬੁੜ੍ਹਾ ਠੀਕ ਹੋਇਆ ਪਤਾ ਨਹੀਂ।
ਪੱਕੀ ਗੱਲ ਆ। ਤੇ ਆਹ ਪਈਆਂ ਗੱਠਾਂ ਤੁਹਾਨੂੰ ਦਿਖਾਈਏ। ਤੇ ਆਹ ਦੇਖੋ, ਆਹ ਲਿਫਾਫਾ ਚੜ੍ਹਾਇਆ ਹੋਇਆ ਇਹਨਾਂ ਪਰ। ਤੇ ਜਿਹੜੀ ਆਹ ਗੱਠ ਬਣਾਉਂਦੇ ਆ ਬਰਸੀਨ ਦੀ, ਇਹਨੂੰ ਦੋ ਕੁ ਦਿਨ ਮਸੀਂ, ਮਤਲਬ ਕਿ ਦਿਹਾੜੀ ਰੱਖ ਲਾ ਤੂੰ, ਦਿਹਾੜੀ ਡੇਢ ਕੁ ਦਿਹਾੜੀ ਧੁੱਪ ਲਵਾਉਂਦੇ ਆ, ਹਵਾ ਜੀ ਲਵਾਉਂਦੇ ਆ, ਜਾਣੀ ਹਵਾ ਜੀ ਕੱਢਦੇ ਆ, ਸੁਕਾਉਂਦੇ ਨਹੀਂ ਇਹਨੂੰ। ਤੇ ਸਲਾਬੀ ਜੀ ਨੂੰ ਉਹ ਕਰ ਦਿੰਦੇ ਆ ਥੋੜ੍ਹੀ ਜਿਹੀ, ਮਤਲਬ ਕਿ ਜਾਂ ਥੋੜ੍ਹਾ ਜਿਹਾ ਪਾਣੀ।
ਵੀ ਛੇਤੀ
ਹਾਂ।
ਪਾਣੀ ਜਿਹਾ ਕੱਢ ਕੇ।
ਤੇ ਆਹ ਹੈਗੀ ਜਵੀ ਆ ਗਈ, ਆਹ ਜਿਹੜੀ ਆਹ ਖੇਤ ਵਾਲੀ ਆ ਜਵੀ ਆ।
ਹਾਂ, ਇਹ ਤਾਂ ਵਧੀਆ ਤਰੀਕਾ, ਰੋਜ਼ ਦਾਤੀ ਚੱਕਣ ਨਾਲੋਂ ਵੀ ਵੱਢ ਲਿਓ।
ਹਾਂ।
ਇਕੱਠੀ ਵੱਢ ਕੇ ਆਪਣੇ ਰੱਖ ਲਓ।
ਪੱਕੀ ਗੱਲ ਆ। ਹਾਂ। ਪਰ ਚੱਕਰ ਹੋਰ ਆ ਕਮਲ, ਇਹ ਖੁੱਲ੍ਹੀ ਨਹੀਂ ਨਾ ਪਾਉਂਦੇ ਫਿਰ ਇਹਨੂੰ। ਇਹ ਉਹ ਮਸ਼ੀਨ ਦੇਖ ਲੈ ਕਿੱਡੀ ਆ, ਉਹ ਮਸ਼ੀਨ ਵੀ ਚਾਹੀਦੀ ਜਿਹਨੇ ਵੱਢਣੀ ਇਹ।
ਹਾਂ।
ਇਹ ਕਿਹੜੇ ਐਂ ਵੀ ਤੂੰ ਇਹਦੇ ਥੱਬੇ ਕੱਢ ਕੇ ਮਸ਼ੀਨ ਰਾਹੀਂ ਟੋਕਾ ਕਰ ਲੂੰ, ਇਹ ਤਾਂ ਐਂ ਦੇਖ ਲੈ ਕਿਹੜੇ ਹਿਸਾਬ ਨਾਲ ਬੰਨ੍ਹੀ, ਇਹਨਾਂ ਨੂੰ ਇਕੱਠੀ ਕਰੀ ਪੈਂਦੀ ਉਹਨੇ ਮਸ਼ੀਨ ਨੇ। ਹੋਰ ਇਹ ਤਾਂ ਖੁੱਲ੍ਹਦੀ ਬਹੁਤ ਔਖੀ ਆ ਸੌਰੀ, ਇਹਦੇ ਨਾਲ ਜਿਹੜਾ ਉਹ ਪੰਜਾ ਜਿਹਾ ਹੁੰਦਾ ਉਹਦੇ ਨਾਲ ਖੋਲ੍ਹਣੀ ਬਹੁਤ ਔਖੀ ਹੋ ਜਾਂਦੀ ਇਹ। ਤੇ ਆਹ ਸਾਈਡ ਪਰ ਇਹ ਪਹੀ ਦੇ ਸਾਰੀ ਦੇ ਉਹ ਲਾਇਆ ਹੋਇਆ, ਅੰਗੂਰ ਲਾਇਆ ਹੋਇਆ, ਤੇ ਇੱਧਰ ਚੈਰੀ ਦੇ ਬੂਟੇ ਲੱਗੇ ਹੋਏ ਆ। ਲੈ ਵੀ ਮਾਰ ਤਾਂ ਹਾਕ। ਹੈਂ? ਆਹ ਤਾਂ ਖੁੱਲ੍ਹਾ ਇੱਧਰ ਤਾਂ ਹੋਊਗਾ ਬਾਈ ਇੱਥੇ ਹੀ। ਹਾਂ, ਬਾਈ ਦੀ ਗੱਡੀ ਤਾਂ ਖੜ੍ਹੀ ਨਹੀਂ ਉਰੇ, ਸਾਈਕਲ। ਹਾਂ, ਉੱਧਰ ਦੇਖ ਤਾਂ ਬੁੜ੍ਹਾ ਤਾਂ ਨਹੀਂ ਹੈ ਉਰੇ, ਬਾਬਾ ਕਿਤੇ ਹੋਵੇ। ਆਪਣੇ ਕੋਲ ਤਾਂ ਪੈਸੇ ਵੀ ਨਹੀਂ ਹੈ, ਨਹੀਂ ਕਈ ਵਾਰ ਹੋਰ ਵੀ ਆਪਣੇ ਉਰੇ ਤੋਂ ਦੁੱਧ ਭਰ ਲੈ ਜਾਓ ਤੇ ਪੈਸੇ ਟੇਬਲ ਪਰ ਰੱਖ ਦਿਓ। ਸਾਡੇ ਕੋਲ ਪੈਸੇ ਖੁੱਲ੍ਹੇ ਨਹੀਂ ਹੈ, ਪੈਸੇ ਬੰਨ੍ਹੇ ਹੋਏ ਆ। ਨਹੀਂ ਜੇ ਸਾਡੇ ਕੋਲ ਪੂਰੇ ਪੂਰੇ ਪੈਸੇ ਹੁੰਦੇ, ਆਪਾਂ ਦੁੱਧ ਭਰ ਲੈ ਜਾਣਾ ਤਾ ਤੇ ਪੈਸੇ ਰੱਖ ਦੇਣੇ ਤੇ। ਤੇ ਲੋ ਤੁਹਾਨੂੰ, ਜਾਨੂੰ ਤੁਹਾਨੂੰ ਮੈਂ ਦਿਖਾਵਾਂ ਉਰੇ ਦਾ ਫਰੂਟ, ਇਹਨਾਂ ਜਿਹੜੇ ਜਿਹੜੇ ਬੂਟੇ ਲਾਏ ਹੋਏ ਆ।
ਤੇ ਆਹ ਦੇਖੋ, ਆਹ ਲੱਗੀ ਹੋਈ ਹੈ ਚੈਰੀ। ਦੇਖੋ ਤਾਂ, ਦੇਖੀਏ, ਕਰੀਏ ਚੈੱਕ ਕਹੀ ਜੀ ਆ। ਓਹੋ ਹੋ, ਉਹ ਯਾਰ ਤਾਂ ਬਹੁਤ ਖੱਟੀ ਆ। ਜਿਹੜੀ ਆਪਾਂ ਉੱਧਰ ਖਾਧੀ ਸੀ, ਉਹ ਬੜੀ ਮਿੱਠੀ ਸੀ। ਹੋਊਗਾ ਉਰੇ ਬੱਛੀਆਂ ਵਾਲੀ ਆ, ਮਾਰ ਹਾਕ ਜਿੱਥੇ ਬੱਛੀਆਂ ਵਾਲਾ ਆ। ਤੇ ਆਹ ਦੇਖੋ, ਆਹ ਲੱਗੇ ਹੋਏ ਜੀ ਅੰਗੂਰ, ਅੰਗੂਰ ਵੀ ਲੱਗ ਗਏ। ਤੇ ਆਹ ਦੇਖੋ, ਚੈਰੀ ਬੜੀ ਖੜੀ ਆ, ਸਾਰੇ ਬੂਟੇ ਚੈਰੀ ਦੇ ਖੜੇ ਆ। ਉਹ ਸਿਰੇ ਤੱਕ ਅੰਗੂਰਾਂ ਦੀਆਂ ਬੇਲਾਂ ਲਾਈਆਂ, ਨਾਲ ਦੀ ਨਾਲ ਚੈਰੀ ਆ। ਤੇ ਉਹ ਗਾਹਾਂ ਬੂਟੇ ਆ ਆੜੂਆਂ ਦੇ ਖੜੇ ਆ। ਆਹ ਇੱਧਰ ਵੀ ਖੜਾ ਜੀ ਆੜੂ ਦਾ ਬੂਟਾ ਖੜਾ ਆ, ਤੇ ਇੱਧਰ ਵੀ ਗਾਹਾਂ ਆੜੂਆਂ ਦੇ ਖੜੇ ਆ। ਉੱਧਰ ਨਾ ਹੋਵੇ ਗਾਇਆਂ ਕੋਲ। ਆ ਬਾਈ ਓਏ ਕੱਪ। ਆਹ ਦੇਖੋ ਜੀ, ਉਰੇ ਨਾ ਕੋਈ ਬੰਦਾ ਨਾ ਕੁਛ। ਤੇ ਆਹ ਦੇਖੋ, ਗਾਂ ਚੋ ਹੋਣ ਲੱਗੀ ਵੀ। ਤੇ ਰੋਬੋਟ ਲਵਾਏ ਹੋਇਆ ਬਾਈ ਨੇ, ਜਿਹੜੇ ਤੁਹਾਨੂੰ ਉਸ ਦਿਨ ਦਿਖਾਏ ਤੇ ਵੀਡੀਓ 'ਚ। ਦੇਖੋ, ਆਪਣੇ ਆਪ ਗਾਂ ਆ ਕੇ ਉਰੇ ਵੜ ਗਈ ਤੇ ਜਾਂ ਚੋ ਹੋ ਗਈ, ਆਪਣੇ ਆਪ ਪਰਾਂ ਹੋ ਜਾਣਾ ਮਸ਼ੀਨ ਨੇ ਤੇ ਗਾਂ ਨੇ ਗਾਂਹ ਹੋ ਜਾਣਾ। ਜਿਹੜੀ ਜਿਹੜੀ ਨੂੰ ਦੁੱਧ ਦਾ ਜਾਣੀ ਕਿ ਪ੍ਰੈਸ਼ਰ ਬਣੀ ਗਿਆ ਗਾਂ ਨੂੰ, ਇਹਨਾਂ ਨੂੰ ਆਦਤ ਬਣੀ ਵੀ ਉਵੇਂ ਜਾ ਕੇ ਇਹਨਾਂ ਨੇ ਲੱਗੀ ਜਾਣਾ ਤੇ ਦੁੱਧ ਚੋ ਹੋਈ ਜਾਣਾ ਜੀ। ਹਾਂ, ਜ਼ੋਰ ਨਾਲ ਮਾਰ ਹਾਕ ਕੱਪ। ਲੋ ਜੀ, ਬੰਦਾ ਨਹੀਂ ਹੈ ਉਰੇ, ਇਹ ਤੇ ਆਪਾਂ ਨੇ ਦੁੱਧ ਪਵਾਉਣਾ। ਤੇ ਦੁੱਧ ਚੋ ਕੇ ਸਾਰਾ ਇੱਧਰ ਆਹ ਫਰਿੱਜ 'ਚ ਆ ਜਾਣਾ ਜੀ, ਆਹ ਢੋਲ 'ਚ, ਡਰਮ 'ਚ। ਤੇ ਆਹ ਲੱਗੀ ਹੋਈ ਆਹ ਫਰਿੱਜ ਦੀ ਇਹਦੀ ਡਰਮ ਜਿਹੀ ਦੀ ਮਸ਼ੀਨ, ਜਿਹੜਾ ਠੰਡਾ ਰੱਖਦੀ ਹੈ ਕਰਕੇ। ਆਹ ਦੇਖ ਲਓ ਰੇਡੀਏਟਰ ਕਿੱਡਾ, ਦੋ ਪੱਖੇ ਲੱਗੇ ਹੋਏ ਰੇਡੀਏਟਰ ਨੂੰ। ਮਿਲਿਆ ਨਹੀਂ ਫਿਰ ਹੁਣ? ਪੈਸੇ ਹੈਗੇ ਖੁੱਲ੍ਹੇ ਤੇਰੇ ਕੋਲ? ਮੇਰੇ ਕੋਲ ਵੀ 20 ਦਾ ਆ। ਯਾਰ, ਹੋਣਾ ਤਾਂ ਚਾਹੀਦਾ, ਦਰਵਾਜ਼ੇ ਦਰਵੂਜ਼ੇ ਸਾਰੇ ਖੁੱਲ੍ਹੇ ਆ। ਲੋ ਜੀ, ਬੰਦਾ ਸਾਨੂੰ ਮਿਲਿਆ ਨਹੀਂ, ਹੁਣ ਬਾਅਦ ਚ ਲੈ ਕੇ ਜਾਵਾਂਗੇ, ਬਾਅਦ ਚ ਫੇਰ ਗੇੜਾ ਮਾਰਨਾ ਪੈਣਾ। ਚੱਲ ਬਾਈ, ਚੱਲੀਏ ਮੁੰਡਿਆ।
ਆ ਗਿਆ, ਆ ਗਿਆ, ਆ ਗਿਆ ਬਾਈ ਕਮਲ।
ਕਿਸਮਤ ਦੇਖ ਲਾ।
ਹਾਂ, ਉਹੀ ਆ ਨਾ ਮੁੰਡਾ? ਹਾਂ, ਲੋ ਜੀ, ਆ ਗਿਆ ਬੰਦਾ ਪੂਰੇ ਪੂਰੇ ਟਾਈਮ ਨਾਲ। ਆਪਾਂ ਤਾਂ ਮੁੜ ਚੱਲੇ ਤੇ ਦੁਬਾਰਾ ਆਉਣੇ ਵਾਲਾ ਕੰਮ ਹੋ ਜਾਣਾ ਤਾਂ ਜੇ ਨਾ ਆਉਂਦਾ ਬਾਈ। ਚਲੋ, ਬਣ ਗਈ ਗੱਲ। ਲਓ ਜੀ, ਆਪਾਂ ਭਰਾ ਲਈਆਂ ਚਾਰ ਬੋਤਲਾਂ ਤੇ ਹਫ਼ਤੇ 'ਚ ਦੋ ਵਾਰ ਲੈ ਜਾਂਦੇ, ਜਾਣੀ ਕਿ ਹੁਣ ਅੱਜ ਲੈ ਕੇ, ਅੱਜ ਐਤਵਾਰ ਆ, ਅੱਜ ਲੈ ਜਾਣੀ ਆ ਤੇ ਉਹਦੇ ਬਾਅਦ ਵਿੱਚ ਨੂੰ ਵੀਰਵਾਰ ਨੂੰ ਕਮਲ ਲੈ ਜਾਂਦਾ ਦੋ ਤਿੰਨ ਬੋਤਲਾਂ ਭਰਾ ਕੇ। ਉਹਦੇ ਬਾਅਦ ਆਉਂਦੇ ਐਤਵਾਰ ਨੂੰ ਜਾਂ ਸ਼ਨੀਵਾਰ ਨੂੰ ਫੇਰ ਇੱਕ ਵਾਰ ਭਰਾ ਲੈ ਜਾਣੀ ਆ, ਕਿਉਂਕਿ ਐਂ ਵੀ ਸਿਆਲ 'ਚ ਤਾਂ ਚੱਲ ਜਾਂਦੀ ਐ, ਆਪਾਂ ਲਾ ਦਿੰਦੇ ਫਰਿੱਜ 'ਚ ਲਿਜਾ ਕੇ ਬੋਤਲ। ਤੇ ਗਰਮੀ 'ਚ ਔਖਾ ਹੋ ਜਾਂਦਾ, ਕਿਉਂਕਿ ਗਰਮੀ 'ਚ ਦੁੱਧ ਘੱਟ ਕੱਢਦਾ ਟਾਈਮ। ਸਿਆਲ 'ਚ ਤਾਂ ਮਤਲਬ ਕਿ ਸਹੀ ਰਹਿੰਦੀ ਆ, ਗਰਮੀ 'ਚ ਤਾਂ ਸਮੈਲ ਜਿਹੀ ਆਉਣ ਲੱਗ ਜਾਂਦੀ ਹੈ ਜੇ ਦੁੱਧ 3 ਦਿਨ ਤੇ ਉੱਪਰ ਰੱਖ ਲਓ, ਚਾਹੇ ਫਰਿੱਜ 'ਚ ਲਾ ਲਓ। ਓਕੇ ਵੀਰ। ਲਓ ਜੀ, ਟਾਈਮ ਭਰਿਆ ਗਿਆ ਬਾਈ ਤੇ ਦੁੱਧ ਆਪਾਂ ਭਰਾ ਲਿਆ, ਤੇ ਨਹੀਂ ਆਪਾਂ ਬਾਅਦ ਚ ਆ ਕੇ ਲੈ ਕੇ ਜਾਣਾ ਪੈਣਾ ਤਾਂ ਦੂਆ ਗੇੜਾ ਲੱਗਣਾ ਤਾ। ਚਲੋ, ਇੱਕ ਨਾਲੇ ਸਰ ਗਿਆ। ਤੇ ਚੱਲੀਏ ਹੁਣ ਘਰ ਨੂੰ। ਦੇਖਦੇ ਹੁਣ ਘਰ ਦੇ ਕਿਆ ਬੋਲਦੇ ਆ ਦੇਖ ਕੇ ਵੀ ਬੱਲੇ ਬੜੀ ਛੇਤੀ ਗਏ ਨੇ। ਘਰਦਿਆਂ ਨੇ ਵੀ ਹੈਰਾਨ ਹੋ ਜਾਣਾ ਦੇਖ ਕੇ।
ਟੂਰਨਾਮੈਂਟ ਹੋ ਵੀ ਗਿਆ।
ਹਾਂ, ਵੀ ਹੁਣ ਗਏ ਤੇ ਵੀ ਟੂਰਨਾਮੈਂਟ ਹੋ ਵੀ ਗਿਆ। ਹਾਂ ਵੀ ਵਿੱਚ ਵੜੇ ਦੀ ਪਹਿਲੇ, ਪਰ ਵਿੱਚ ਵੜੇ ਦੀ ਸਾਨੂੰ ਉੱਧਰ ਨੂੰ ਵੀ ਉਨੀ ਵਾਟ, ਇੱਧਰ ਨੂੰ ਵੀ ਉਨੀ ਵਾਟ ਆ। ਜਾਣੀ ਐਂ ਆਇਆ ਵੀ ਉੱਧਰ ਨੂੰ ਗਰਦਾ ਉੱਡਦਾ ਨਾਲ ਪੈਰਾਂ ਦੇ ਪਾਈ ਫਿਰਦੇ, ਇੱਧਰ ਨੂੰ ਸੈੱਟ ਆ ਕੰਮ। ਤੇ ਉਹ ਖੜੀ ਆਪਣੀ ਰਾਣੀ ਸੁੰਦਰਾ।
ਠੀਕ ਹੈ।
ਹੈਂ? ਇਹ ਆ ਬਾਈ ਅਖਰੋਟ ਲੱਗੇ ਹੋਏ ਆ। ਹੋਰ ਤੈਨੂੰ ਤਾਂ ਅੱਜ ਪਹਿਲੀ ਵਾਰ ਦੇਖਿਆ ਅਖਰੋਟਾਂ ਦਾ ਬੂਟਾ। ਤੇ ਆਹ ਦੇਖੋ ਜੀ, ਆਹ ਅਖਰੋਟ ਲੱਗੇ ਹੋਏ ਆ। ਤੇ ਫਲ ਫਰੂਟ ਜੀ ਉਰੇ ਸੜਕਾਂ ਪਰੇ ਲੱਭ ਜਾਂਦੇ ਆ ਖੜੇ ਕਮਲ। ਅਖਰੋਟ ਹੋ ਗਏ, ਸੇਬ ਹੋ ਗਏ, ਨਾਸ਼ਪਾਤੀਆਂ ਹੋ ਗਈਆਂ, ਆਹ ਚੈਰੀ ਵਗੈਰਾ ਹੋ ਗਈ। ਫਲ ਫਰੂਟ ਤਕਰੀਬਨ ਤਕਰੀਬਨ ਸੜਕ ਪਰ ਮਿਲ ਜਾਣਗੇ ਜੀ, ਸਾਰੇ ਲੱਗੇ ਹੋਏ।
ਅੰਗੂਰਾਂ ਨੂੰ ਵਾਢਾ ਲਾਉਣਾ ਹੋ।
ਹਾਂ, ਜਿਵੇਂ ਆਪਣੇ ਅੰਬ ਹੁੰਦੇ ਆ ਪੰਜਾਬ 'ਚ, ਅੰਬ ਸੜਕਾਂ ਪਰੇ ਮਿਲ ਜਾਂਦੇ ਆ ਆਪਣੇ ਖੜੇ। ਉਰੇ ਆਹ ਚੀਜ਼ ਮਿਲ ਗਈ, ਉਰੇ ਸਾਰੇ ਫਰੂਟ ਮਿਲ ਜਾਂਦੇ ਆ।
ਆਪਣੇ ਉੱਧਰ ਵਾਢਾ ਲਾਉਣਾ ਜੀ। ਰੋਜ਼ ਦੋ ਤਿੰਨ ਗੁੱਛੀਆਂ ਤੋੜਦੇ ਜੀ।
ਹਾਂ। ਲਓ ਜੀ, ਦੇਖੋ ਵਿਊ ਖੇਤਾਂ ਦਾ। ਲੈ ਖੇਤਾਂ ਵਿੱਚ ਤਾਂ ਆ ਕੇ ਲੱਗਦਾ ਨਹੀਂ ਬੰਦਾ ਬਾਹਰ ਫਿਰਦਾ ਹੈ। ਹੈਂ? ਪੰਜਾਬ ਦੀ ਝਲਕ ਪਾਉਂਦੇ ਆ ਤੂੰ, ਹੈ ਨੀ? ਉਹਦੇ ਸਾਹ ਭੱਜਿਆ ਓਏ, ਹੈਂ? ਸਾਡੇ ਤਾਂ ਪਿੰਡ ਵਾਲਿਆਂ ਨੇ ਕੁੱਤੇ ਲੈ ਕੇ ਆ ਜਾਣਾ ਤੇ ਦੱਸ ਦੇਣਾ ਤਾ ਵੀ ਉੱਥੇ ਸਾਹਾ ਦੇਖਿਆ ਸੀ। ਹੈਂ? ਸਾਹਾ ਉਰੇ ਫਿਰ ਆਏ ਆ, ਇਹ ਨਾ ਜੀ ਸ਼ਿਕਾਰ ਕੇ ਦੁਸਹਿਰੇ ਦੇ ਕੋਲ ਜਾ ਕੇ, ਜਿਵੇਂ ਆਪਣੇ ਦੁਸਹਿਰੇ ਨੀ? ਹਾਂ, ਦੁਸਹਿਰੇ ਦੇ ਕੋਲ ਜਾ ਕੇ ਉਰੇ ਸ਼ਿਕਾਰ ਖੁੱਲਦਾ। ਤੇ ਇਹ ਸਾਹੇ ਸੂਹੇ ਨੂੰ ਮਾਰਦੇ ਫਿਰੀ ਜਾਂਦੇ ਆ। ਉਹਦੇ ਬਾਅਦ ਇਹਨਾਂ ਨੂੰ ਉਹ ਵੀ ਆ ਵੀ ਛੱਡਣੇ ਹੀ ਪੈਂਦੇ ਆ ਫਿਰ ਜੋੜੇ ਬਣਾ ਕੇ।
ਹੁਣ ਆਪਾਂ ਨੇ ਇੱਕ ਦੋ ਪੱਕੇ ਮਿਲਦੇ ਤੇ ਜਿੱਦਾਂ ਹੁਣ।
ਉਦਣ ਉਰੇ ਸੱਪ ਵੀ ਫਿਰਦਾ ਤਾ ਕਮਲ, ਯਾਦ ਆ ਤੈਨੂੰ? ਸੱਪ ਵੀ ਫਿਰਦਾ ਤਾ ਉਦਣ ਖੇਤ 'ਚ ਵੜਿਆ ਸੜਕ ਪਰ, ਜਿੱਥੇ ਗੱਡੀ ਖੜੀ ਆਪਣੀ।
ਲਓ ਜੀ, ਖੇਤਾਂ 'ਚ ਜਾ ਕੇ ਤਾਂ ਪਤਾ ਨਹੀਂ ਲੱਗਦਾ ਜੀ ਬੰਦਾ ਬਾਹਰ ਫਿਰਦਾ। ਤੇ ਆਪਣੇ ਪਿੰਡ ਵਾਲਾ ਮਾਹੌਲ ਆ।
ਜ਼ਮੀਨ ਦੇਖ ਲਾ ਤੇ ਪੱਥਰ।
ਹੈਂ, ਪੱਥਰ ਦੇਖ ਲਓ ਜੀ ਜ਼ਮੀਨ 'ਚ ਕਿੰਨਾ।
ਅਗਲਾ ਕਹਿੰਦਾ ਕ੍ਰੈਸ਼ਰ ਖੋਲੋ ਜੇ ਇੰਡੀਆ ਹੁੰਦਾ।
ਹਾਂ।
ਕ੍ਰੈਸ਼ਰ ਲਾ ਲਓ ਉਰੇ।
ਦੇਖ ਲਾ। ਪਰ ਜ਼ਮੀਨ 'ਚ ਤਾਕਤ ਵੀ ਬਹੁਤ ਆ ਉਰੇ। ਹਾਂ, ਕਿਉਂਕਿ ਰੇਹ ਬਹੁਤ ਪਾਉਂਦੇ ਆ ਕਮਲ, ਇਹ ਦੂਆ ਦੇਸੀ ਰੇਹ ਨਾ ਬਹੁਤਾ ਜ਼ਿਆਦਾ ਪਾਉਂਦੇ ਆ। ਤੇ ਮੱਕੀ ਦੇਖੋ ਉਰੇ ਦਿਨਾਂ 'ਚ ਦੇਖ ਲਾ ਕਹੀ ਜੀ ਨਹੀਂ, ਬਾਹਾਂ ਵਰਗੇ ਟਾਂਡੇ ਤਾਂ ਹੁਣ ਹੋਏ ਵੇ ਮੱਕੀ ਦੇ। ਐਡੀ ਐਡੀ ਕੁ ਮੱਕੀ ਖੜੀ ਆ ਹਲੇ, ਜਾਣੀ ਕਿ ਲੱਕ ਲੱਕ ਥਾਂ।
ਮੱਕੀ ਦੇ। ਮੈਨੂੰ ਆਏਂ ਹਰੀ ਐਡੀ ਹੋਈ ਉਹ ਦਿਖੀ ਆ।
ਹੋਰ ਲੱਕ ਥਾਂ ਨਾ, ਬਾਹਾਂ ਜਿੱਡੇ ਜਿੱਡੇ ਮੋਟੇ ਟਾਂਡੇ ਆ ਮੱਕੀ ਦੇ ਹੁਣ। ਕੋਠੇ ਜਿੱਡੀ ਜਿੱਡੀ ਤਾਂ ਮੱਕੀ ਹੋ ਜਾਂਦੀ ਆ।
ਬੂਟਾ ਐਡਾ ਕੁ ਹੋ ਗਿਆ, ਕੱਲ੍ਹ ਨੂੰ ਆਏਂ ਹੋ ਗਿਆ।
ਹਾਂ।
ਐਡੀ ਪਤਾ ਨਹੀਂ ਰਾਤ ਦੀ ਵਧ ਗਈ।
ਹੋਰ। ਲਓ ਜੀ, ਚੱਲੀਏ ਘਰ ਨੂੰ ਫਿਰ, ਮਿਲਦੇ ਆ ਤੁਹਾਨੂੰ ਘਰੇ ਜਾ ਕੇ। ਲਓ ਜੀ, ਆਪਾਂ ਜਾਣਾ ਦੁਬਾਰਾ। ਹਾਂ, ਖੋਲੋ ਭਾਈ ਦਰਵਾਜ਼ਾ। ਖੋਲੋ, ਖੋਲੋ ਦਰਵਾਜ਼ਾ।
ਖੋਲੋ, ਮੈਚ ਦੇਖ ਕੇ ਆਏ ਅਗਲੇ।
ਹਾਂ, ਮੈਚਾਂ ਵਾਲੇ ਤਾਂ ਸਿਰੇ ਹੋ ਗਏ। ਹਾਂਜੀ।
ਹਾਂ ਬਾਈ ਜੀ।
ਹਾਂ?
ਛੇਤੀ ਆ ਗਏ ਜੀ।
ਬਸ ਉਹ ਮੈਚ ਕਹਿੰਦੇ ਵੀ ਕੱਲ੍ਹ ਮੈਚ ਹਾਂ, ਮੈਚ ਕੈਂਸਲ ਹੋ ਗਏ ਭਾਈ।
ਕਬੱਡੀ ਮੈਚ ਦੇਖ ਕੇ ਆਏ।
ਸਹਿਜ ਨੇ ਪਤਾ ਨਹੀਂ ਕਿਆ ਅਰਦਾਸ ਕਰਤੀ।
ਸਹਿਜ ਨੇ ਉਹ ਲਾਤੀ ਹੋਣੀ ਵੀ ਮੈਨੂੰ ਨਹੀਂ ਲੈ ਕੇ ਆਏ।
ਹਾਂ ਨਹੀਂ ਸਹਿਜ, ਤਾਂ ਹੀ ਹੋ ਗਏ ਕੈਂਸਲ। ਮੈਂ ਤਾਂ ਕਿਹਾ ਹੋਣਾ ਵੀ ਮੈਨੂੰ ਨਹੀਂ ਲੈ ਕੇ ਆਏ, ਤਾਂ ਕੈਂਸਲ ਹੋ ਗਏ। ਲਓ ਜੀ, ਆਪਾਂ ਆ ਗਏ ਘਰੇ ਤੇ ਬੰਦੇ ਦਾ ਫੋਨ ਆਇਆ, ਕਹਿੰਦਾ ਵੀ ਮੈਚ ਸ਼ੁਰੂ ਹੋ ਗਏ।
ਮੈਂ ਕਰਿਆ ਮੁੰਡੇ ਨੂੰ, ਮੈਂ ਸਟੋਰੀਆਂ ਦੇਖੀਆਂ ਉਹਦੀਆਂ।
ਹਾਂ।
ਕਹਿੰਦਾ ਚੱਲ ਪਏ ਹੁਣ, ਹੁਣ ਸਟਾਰਟ ਹੋਣਾ ਮੈਚ।
ਕਿਤੇ ਉਹੀ ਕੰਮ ਨਾ ਹੋਵੇ, ਮਜ਼ਾਕ ਤਾਂ ਨਹੀਂ ਕਰਦਾ?
ਨਾ, ਸਟੋਰੀ ਦੇਖੀ ਤੇ ਮੈਚ ਹੋ ਰਹੇ ਕਬੱਡੀ ਦੇ।
ਅੱਛਾ।
ਹਾਂ, ਮੈਂ ਸਟੋਰੀ
ਤੇ ਲੋ ਭਾਈ, ਹੁਣ ਦੇਖਦੇ ਆ। ਤੂੰ ਐਂ ਕਰ ਫਿਰ ਮਨਜੀਤ ਨੂੰ ਫੋਨ ਲਾ।
ਉਹ ਚੱਕ ਨਹੀਂ ਰਿਹਾ।
ਚੱਕੂਗਾ ਸ਼ਾਇਦ। ਇਹ ਤਾਂ ਕਲੋਲੇ ਹੋ ਗਈ।
ਕਲੋਲ, ਸੱਚੀ ਗੱਲ।
ਹੋਰ, ਹੋਰ, ਆਹ 2 ਘੰਟੇ ਹੋ ਗਏ, ਤੁਸੀਂ ਲਾ ਲਓ ਵੀ ਅਸੀਂ 3 ਵਜੇ ਗਏ ਤੇ, ਤੇ 5 ਵੱਜ ਗਏ। ਰਸਤੇ 'ਚ ਜੀ ਹੋਰ ਵੀ ਕੰਮ ਕਰਿਆ, ਉੱਥੇ ਦੁੱਧ ਦੱਧ ਲਿਆਏ ਤੇ ਹੁਣ ਘਰ ਆ ਕੇ ਫੋਨ ਆ ਗਿਆ, ਕਹਿੰਦੇ ਜੀ ਮੈਚ ਦੁਬਾਰਾ ਸ਼ੁਰੂ ਹੋ ਗਏ। ਤੇ ਲਓ ਜੀ, ਹੁਣ ਤੁਹਾਡੇ ਕੋਲ ਪਹਿਲਾ ਆਪਣਾ ਵਲੋਗ ਆਹ ਆਊਗਾ ਵੀ ਜਿਹੜੇ ਤੇ ਆਪਾਂ ਹੁਣ ਮੁੜ ਕੇ ਆਏ ਆ। ਤੇ ਕਿਉਂਕਿ ਜੇ ਹੁਣ ਆਹੀ ਵਲੋਗ ਆਪਾਂ ਜ਼ਿਆਦਾ ਨਹੀਂ ਲੰਬਾ ਹੋ ਜਾਣਾ ਜੇ ਆਪਾਂ ਇਹਦੇ 'ਚ ਮੈਚ ਵੀ ਲਾਤੇ ਵਿੱਚ। ਤੇ ਮੈਚ ਹੁਣ ਆਪਾਂ ਦੇਖਦੇ ਹਾਂ ਜਾ ਕੇ ਵੀ ਸ਼ੁਰੂ ਹੋ ਗਏ ਜਾਂ ਮਜ਼ਾਕ ਕਰਦਾ ਬੰਦਾ। ਤੇ ਫਿਰ ਅਗਲਾ ਵਲੋਗ 'ਚ ਆਪਾਂ ਤੁਹਾਨੂੰ ਮੈਚ ਪਾਵਾਂਗੇ ਫਾਈਨਲ। ਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ 'ਚ। ਤੇ ਜੇ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਨਹੀਂ ਕਰਿਆ ਹਲੇ ਤੱਕ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਬਾਏ ਬਾਏ, sat shri akaal ji.